ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਮਹਾਵਾਕ ਅਨੁਸਾਰ ਅੱਜ ਸਾਹਿਬ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਖੁਸ਼ੀ ਵਿੱਚ ਸਰਬੱਤ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਸ਼੍ਰੀ ਮਨਪ੍ਰੀਤ ਜੀ ਵੱਲੋਂ ਤੇ ਉਹਨਾਂ ਦੇ ਸਾਥੀਆਂ ਕਾਕਾ ਵੋਹਰਾ ਵੱਲੋਂ ਕੇਕ ਕੱਟਿਆ ਗਿਆ। ਆ ਦੋ ਸ਼ਬਦ ਮਨਪ੍ਰੀਤ ਜੀ ਵੱਲੋਂ। ਮਨਪ੍ਰੀਤ ਜੀ, ਕੀ ਪ੍ਰੋਗਰਾਮ ਅੱਜ ਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੱਡੇ ਭਰਾ ਕਾਕਾ ਵੋਹਰਾ ਜੀ ਨੇ ਇੱਥੇ ਆਰੀਆ ਅਨਾਰਦਾਨਾ ਚੌਂਕ 'ਚ ਗੁਰੂ ਸਾਹਿਬ ਦੇ ਪ੍ਰਕਾਸ਼ ਉਤਸਵ ਤੇ ਕੇਕ ਕੱਟਦੇ ਨੇ ਤੇ ਉਹਨਾਂ ਦੀ ਕਾਰਗੁਜ਼ਾਰੀ ਕਰਕੇ ਇਹ ਅਸੀਂ ਕੱਟ ਪਾਏ ਆ ਕੇਕ ਇੱਥੇ ਜੋ ਵੀ ਹੈ।
ਠੀਕ ਹੈ ਜੀ, ਧੰਨਵਾਦ ਜੀ। ਅੱਜ ਅਨਾਰਦਾਨਾ ਚੌਂਕ ਵਿੱਚ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਖੁਸ਼ੀ ਵਿੱਚ ਕਾਕਾ ਵੋਹਰਾ ਜੀ ਵੱਲੋਂ ਤੇ ਬਜਾਜ ਸਾਹਿਬ ਦੀ ਹਾਜ਼ਰੀ ਵਿੱਚ ਕੇਕ ਕੱਟਿਆ ਗਿਆ। ਆ ਬਜਾਜ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਕੋਈ ਵੇਰਵਾ ਦਿਓ।
ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸੰਸਾਰ ਨੂੰ, ਸਾਰੀ ਦੁਨੀਆ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦਾ, ਗੁਰੂ ਮਹਾਰਾਜ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖਣ, ਸਾਰੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਸਭ ਦੇ ਘਰ ਖੁਸ਼ੀਆਂ ਖੇੜੇ ਹੋਣ। ਸਭ ਨੂੰ ਜਿਹੜਾ ਗੁਰੂ ਮਹਾਰਾਜ ਨੇ ਉਪਦੇਸ਼ ਦਿੱਤਾ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਜਿਹੜਾ ਦਿੱਤਾ, ਉਹਨਾਂ ਨੇ ਕਿਹਾ ਕਿਰਤ ਸਭ ਤੋਂ ਜ਼ਰੂਰੀ ਹੈ, ਨਾਮ ਵੀ ਸਭ ਤੋਂ ਜ਼ਰੂਰੀ ਹੈ ਤੇ ਵੰਡ ਕੇ ਛਕਣਾ ਵੀ ਸਭ ਤੋਂ ਜ਼ਰੂਰੀ ਹੈ। ਇਹ ਸਾਰੇ ਜਿਹੜੇ ਕੰਮ ਹੈ, ਸਾਨੂੰ ਗੁਰੂ ਮਹਾਰਾਜ ਨੇ ਜਿਹੜੀ ਸਿੱਖਿਆ ਦਿੱਤੀ ਹੈ ਕਿ ਆਪਸੀ ਭਾਈਚਾਰਾ ਜਿਹੜਾ ਸਭ ਤੋਂ ਵੱਡਾ ਹੈ। ਜਾਤ ਪਾਤ ਤੋਂ, ਵਹਿਮਾਂ ਭਰਮਾਂ ਤੋਂ ਗੁਰੂ ਮਹਾਰਾਜ ਨੇ ਸਾਨੂੰ ਦੂਰ ਕੀਤਾ। ਸਾਨੂੰ ਸਭ ਨੂੰ ਜਿਹੜਾ ਉਪਦੇਸ਼, ਸਾਂਝਾ ਉਪਦੇਸ਼ ਦਿੱਤਾ, ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਸਾਨੂੰ ਸਭ ਨੂੰ ਉਸ ਤੇ ਚੱਲਣਾ ਚਾਹੀਦਾ। ਤੇ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਇਸ ਮਹਾਨ ਪੁਰਬ ਦੀਆਂ ਬੇਅੰਤ ਬੇਅੰਤ ਵਧਾਈ ਵਧਾਈਆਂ ਦਿੰਦਾ ਤੇ ਆਸ ਕਰਦਾ ਕਿ ਸਾਰੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਚੰਗੇ ਸਮਾਜ ਦੀ ਸਿਰਜਣਾ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੇ ਕਾਕਾ ਜੀ, ਇਹ ਇਹ ਕੇਕ ਜਿਹੜਾ ਤੁਸੀਂ ਕੱਟਿਆ ਗੁਰੂ ਸਾਹਿਬ ਦਾ, ਇਹ ਪਹਿਲਾਂ ਵੀ ਤੁਸੀਂ ਪ੍ਰੋਗਰਾਮ ਉਲੀਕਦੇ ਰਹਿੰਦੇ ਹੋ, ਵੀ ਇਹਦੇ ਸੰਬੰਧ 'ਚ ਸਾਨੂੰ ਖੁੱਲ੍ਹ ਕੇ ਦੱਸੋ ਵੀ ਇਹ ਤੁਹਾਡੀ ਫਾਊਂਡੇਸ਼ਨ ਦਾ ਕੀ ਨਾਮ ਹੈ ਤੇ ਕੀ ਉਪਰਾਲਾ ਹੈ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਣ। ਅਤੇ ਐਵੇਂ ਇਹ ਅਸੀਂ ਦੋ ਹਜ਼ਾਰ ਨੌਂ ਚ ਪਹਿਲੀ ਵਾਰ ਸ਼ੁਰੂ ਕੀਤਾ ਸੀਗਾ, ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ, ਤੇ ਉਦੋਂ ਤੋਂ ਸਾਰੇ ਅਸੀਂ ਭਰਾ ਰਲ ਮਿਲ ਕੇ ਹਰ ਸਾਲ ਮਨਾਈਦਾ। ਅੱਜ ਸਾਨੂੰ ਸੋਲਾਂ ਸਾਲ ਹੋ ਗਏ ਭਾਜੀ ਇੱਥੇ ਹੀ ਇਸੀ ਚੌਕ ਦੇ ਵਿੱਚ, ਔਰ ਇਹ ਸਾਰੀ ਸੰਗਤ ਦਾ ਇੰਨਾ ਪਿਆਰ ਮਿਲਦਾ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਹਰ ਇੱਕ ਦੇ ਸਾਂਝੇ ਭਾਈਚਾਰੇ ਦੇ ਉਹ ਰਹੇ ਨੇ, ਔਰ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਸਾਰੇ ਭਰਾ ਅਸੀਂ ਵੀ ਮਿਲ ਕੇ ਜਦ ਤੱਕ ਅਸੀਂ ਇਸ ਦੁਨੀਆ ਤੇ, ਅਸੀਂ ਹਰ ਸਾਲ ਬਾਬਾ ਜੀ ਦਾ ਗੁਰਪੁਰਬ ਐਵੇਂ ਹੀ ਸਾਨੂੰ ਤੰਦਰੁਸਤੀ ਬਖਸ਼ਣ, ਹਿੰਮਤ ਬਖਸ਼ਣ, ਤੇ ਅਸੀਂ ਇਹ ਹਰ ਸਾਲ ਮਨਾਈਏ।
ਠੀਕ ਹੈ।
ਵੈਸੇ ਆਪਾਂ ਹਰ ਵਾਰ ਆਪਣੇ ਨਾ
ਆਜੋ ਵੋਹਰਾ ਸਾਹਿਬ, ਤੁਸੀਂ ਆਓ ਇੱਧਰ।
ਉਹ ਕੋਈ ਚੱਕਰ ਨਹੀਂ, ਆਜੋ।
ਵੋਹਰਾ ਸਾਹਿਬ
ਹਲਕਾ ਇੰਚਾਰਜ਼ ਅਮਰਿੰਦਰ ਸਿੰਘ ਬਜਾਜ ਜੀ ਦੀ ਰਹਿਨੁਮਾਈ ਦੇ ਵਿੱਚ ਤੇ ਉੱਘੇ ਸਮਾਜ ਸੇਵੀ ਕਾਕਾ ਵੋਹਰਾ ਜੀ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਕੇਕ ਅਤੇ ਪੇਸਟਰੀਆਂ ਦਾ ਲੰਗਰ ਲਾਇਆ ਗਿਆ ਸ਼ਹਿਰ ਦੇ ਅਨਾਰਦਾਨਾ ਚੌਂਕ ਵਿਖੇ। ਉਹਨਾਂ ਨਾਲ ਸ਼ੇਰ ਖਾਨ ਜੀ ਵੀ ਮੌਜੂਦ ਸਨ, ਜੋ ਕਿ ਮੁਸਲਿਮ ਸਮੁਦਾਇ ਦੀ ਨੁਮਾਇੰਦਗੀ ਕਰਦੇ ਹਨ, ਤੇ ਕਾਕਾ ਵੋਹਰਾ ਜੀ ਦਾ ਸਾਥ ਦੇਣ ਲਈ ਸਰਬੱਤ ਫਾਊਂਡੇਸ਼ਨ ਦੇ ਮੁਖੀ ਮਨਪ੍ਰੀਤ ਸਿੰਘ ਜੀ ਵੀ ਉਚੇਚੇ ਤੌਰ ਤੇ ਪਹੁੰਚੇ ਤੇ ਰਾਹੁਲ ਸ਼ਰਮਾ ਜੀ ਸਮਾਜ ਸੇਵੀ, ਉਹ ਉਹਨਾਂ ਵੱਲੋਂ ਲੰਗਰ ਦੇ ਵਿੱਚ ਬਹੁਤ ਸਹਿਯੋਗ ਦਿੱਤਾ ਗਿਆ ਤੇ ਸੈਂਕੜੇ ਦੀ ਗਿਣਤੀ ਵਿੱਚ ਉੱਥੇ ਯੂਥ ਆਗੂ ਮੌਜੂਦ ਸਨ, ਜੋ ਕਿ ਸਰਦਾਰ ਅਮਰਿੰਦਰ ਸਿੰਘ ਬਜਾਜ ਜੀ ਦਾ ਸਾਥ ਦਿੰਦੇ ਹੋਏ ਕੇਕ ਅਤੇ ਪੇਸਟਰੀਆਂ ਦਾ ਲੰਗਰ ਵਰਤਾ ਰਹੇ ਸਨ ਤੇ ਨਾਲ ਪਟਾਕੇ ਤੇ ਆਤਿਸ਼ਬਾਜ਼ੀ ਵੀ ਕੀਤੀ ਗਈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਪਹਿਲਾਂ ਤਾਂ।